ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ ਜਦੋਂ ਇਹ ਸਾਰਿਆਂ ਦੇ ਧਿਆਨ ਵਿੱਚ ਗੱਲ ਆਈ ਕਿ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ ਤੇ ਉਸਦੇ ਸਾਰੇ ਪੰਜੋ ਹੀ ਮੈਂਬਰ ਕੱਲ ਅਕਾਲ ਤਖਤ ਸਾਹਿਬ ਜਾ ਕੇ ਅਰਦਾਸ ਕਰਕੇ ਆਏ ਨੇ ਸ਼ੇਰ ਪਾਸ਼ਾ ਜੀ ਦੇ ਚਰਨਾਂ 'ਚ ਸ਼ੁਕਰੀਆ ਕੀਤਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਤੇ ਅਰਦਾਸ ਕੀਤੀ ਹੈ ਕਿ ਗੁਰੂ ਸਾਹਿਬ ਸਾਨੂੰ ਸਮਰੱਥਾ ਬਖਸ਼ੋ ਸ਼ਕਤੀ ਦਿਓ ਤਾਂ ਕਿ ਅਸੀਂ ਇਹ ਜਿਹੜਾ ਬਹੁਤ ਵੱਡਾ ਕਾਲਜ ਕਰਨ ਜਾ ਰਹੇ ਹਾਂ ਸ਼੍ਰੋਮਣੀ ਕਾਲੀ ਦਲ ਵਾਸਤੇ ਸਿੱਖ ਪੰਥ ਲਈ ਉਸ ਨੂੰ ਅਸੀਂ ਬੜੀ ਨੇਕ ਨੀਤੀ ਨਾਲ ਇਮਾਨਦਾਰੀ ਨਾਲ ਅਤੇ ਬਿਨਾਂ ਪੱਖਪਾਤ ਤੋਂ ਉਸ ਨੂੰ ਅਸੀਂ ਆਰੰਭ ਕਰਕੇ ਤਾਂ ਨੇਪਰੇ ਚਾੜ ਸਕੀਏ ਅਕਾਲ ਤਖਬ ਸਾਹਿਬ ਦੇ ਹੁਕਮਨਾਮਿਆਂ ਦੇ ਨਾਲ ਸਮੁੱਚੇ ਸਿੱਖ ਜਗਤ ਦੀ ਭਾਵਨਾ ਜੁੜੀ ਹੋਈ ਹੈ ਆਪਾਂ ਦੇਖਦੇ ਆਪਰੇ ਇਤਿਹਾਸ ਵਿੱਚ ਜਦ ਜਦ ਵੀ ਅਕਾਲ ਤਖਬ ਸਾਹਿਬ ਤੋਂ ਹੁਕਮਨਾਮੇ ਜਾਰੀ ਹੋਏ ਨੇ ਤੇ ਸਮੁੱਚੀਆਂ ਸੰਗਤਾਂ ਨੇ ਸਿਰ ਚੁਕਾ ਕੇ ਉਹਨਾਂ ਨੂੰ ਪ੍ਰਵਾਨ ਵੀ ਕੀਤਾ ਹਕੂਮਤ ਨੇ ਪਹਿਰਾਵਾ ਦਿੱਤਾ ਤੇ ਉਹਨਾਂ ਨੇ ਪਾਲਣਾ ਵੀ ਹੋਈ ਹੈ ਪਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰ ਜਿਨ੍ਹਾਂ ਨੂੰ ਇਸ ਗੱਲ ਤੋਂ ਬੜਾ ਭੈ ਲੱਗਿਆ ਜਾਂ ਉਹਨਾਂ ਨੂੰ ਇਸ ਗੱਲ ਦਾ ਡਰ ਮਹਿਸੂਸ ਹੋਇਆ ਜਾਂ ਵਿੱਚ ਕੋ ਕਮਜ਼ੋਰੀ ਸੀ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਆਪਣਾ ਭਰਤੀ ਦਾ ਕੰਮ ਆਰੰਭ ਕਰਨ ਜਾ ਰਹੀ ਹੈ 18 ਮਾਰਚ ਨੂੰ ਉਸ ਨੂੰ ਲੈ ਕੇ ਉਹਨਾਂ ਨੇ ਕਈ ਤਰ੍ਹਾਂ ਦੀਆਂ ਆਪਣੀਆਂ ਗੱਲਾਂ ਖੀਆਂ ਤੇ ਦਲੀਲਾਂ ਦਿੱਤੀਆਂ ਪਹਿਲੀ ਗੱਲ ਤਾਂ ਜਿਹੜੇ ਲੋਕ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੇ ਕਿਸੇ ਵੀ ਦੇਸ਼ ਦੀ ਸੰਸਥਾ ਦਾ ਕਾਨੂੰਨ ਉਹਦੇ ਮੂਰੇ ਦਿਖਾਉਂਦੇ ਆ ਉਹਨਾਂ ਨੂੰ ਆਪਾਂ ਇਹ ਆਖਾਂਗੇ ਕਿ ਉਹ ਅਕਾਲ ਤਖਤ ਸਾਹਿਬ ਤੋਂ ਮੁੱਖ ਮੋੜ ਗਏ ਉਹ ਅਕਾਲ ਤਖਤ ਸਾਹਿਬ ਤੇ ਭਗੋੜੇ ਨੇ ਤੇ ਜਿਹੜਾ ਸਿੱਖ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨਦਾ ਉਹ ਵੀ ਇੱਕ ਤਰ੍ਹਾਂ ਦਾ ਸਿੱਖ ਪੰਥ ਨੂੰ ਬਦਾਵਾ ਦੇ ਕੇ ਜਾਂਦਾ ਹੈ ਅੱਜ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਲੈ ਕੇ ਪੰਜ ਮੈਂਬਰੀ ਭਰਤੀ ਕਮੇਟੀ ਬਾਰੇ ਆਖ ਰਹੇ ਹੋ ਕਿ ਅਸੀਂ ਇੱਥੇ ਕੋਈ ਕਾਨੂੰਨ ਦੀ ਕਾਰਵਾਈ ਕਰਾਂਗੇ ਅਸੀਂ ਇੱਦਿ ਕਿਸੇ ਤਰੀਕੇ ਦੀ ਰੋਕ ਲਾਵਾਂਗੇ ਇਹਦਾ ਮਤਲਬ ਤੁਸੀਂ ਇਸ ਭਰਤੀ ਤੋਂ ਤੁਹਾਨੂੰ ਬੜਾ ਡਰਿਆ ਤਾਂ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਸਮਝ ਰਹੇ ਹੋ ਜੇ ਤੁਹਾਨੂੰ ਤੁਹਾਡੀ ਭਰਤੀ ਤੇ ਇਨਾ ਪਰੋਸਾ ਸੀਗਾ ਫੇਰ ਤੁਹਾਨੂੰ ਇਦਾਂ ਦੀ ਗੱਲ ਕਰਨ ਦੀ ਲੋੜ ਨਹੀਂ ਸੀ ਚਲੋ ਤੁਸੀਂ ਆਪਣੀ ਭਰਤੀ ਜਿਹੜੀ ਕੀਤੀ ਉਹ ਤਾਂ ਤੁਹਾਡੀ ਮਰਜ਼ੀ ਆ ਸਾਰਾ ਸਮੂੱਚਾ ਪੰਥ ਜਾਣਦਾ ਹੈ ਵੀ ਭਰਤੀ ਕਿਹਨੇ ਹੁਕਮਨਾਮਿਆਂ ਤੋਂ ਬਾਦ ਜਾ ਕੇ ਤਾਂ ਕਿਸ ਤਰੀਕੇ ਨਾਲ ਕੀਤੀ ਜੋ ਤੁਸੀਂ ਉਹ ਸਾਰਾ ਜਿਵੇਂ سلسلہ ਚਲਾਇਆ ਇਹ ਸਾਰੇ ਜਾਣਦੇ ਹੀ ਆ ਤੇ ਲੋਕੇ ਵੀ ਸਮਝਦੇ ਆ ਕਿ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਆ ਇਹਨੂੰ ਅਕਾਲ ਤਖਤ ਸਾਹਿਬ ਵੀ ਮੰਨਤਾ ਹੈ ਇਸ ਇਸ ਨੂੰ ਸਮੂਚੇ ਪੰਥ ਨੇ ਪ੍ਰਵਾਨ ਕਰਨਾ ਹੈ ਸਮੂਚੇ ਪੰਥ ਨੂੰ ਸਾਰੀਆਂ ਸੰਸਥਾਵਾਂ ਨੂੰ ਅਦਾਰਿਆਂ ਨੂੰ ਤੇ ਸਮੂਚੇ ਪੰਥਕ ਧਿਰਾਂ ਨੂੰ ਇਸ ਭਰਤੀ ਵਿੱਚ ਸ਼ਾਮਲ ਹੋਣ ਲੇਕਿਨ ਨਾਲ ਸਾਨੂੰ ਇਹ ਵੀ ਬੜੀ ਹੈਰਾਨੀ ਹੋਈ ਕਿ ਜਿਹੜਾ ਉਹਨਾਂ ਵਿਅਕਤੀਆਂ ਨੇ ਇਹ ਗੱਲ ਆਖੀ ਕੀ ਜਿਹੜੇ ਦੋ ਮੈਂਬਰ ਉਸ ਸੱਤ ਮੈਂਬਰੀ ਕਮੇਟੀ ਦੇ ਇੱਕ ਤਾਂ ਚਿਹਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਉਹ ਅਸਤੀਫਾ ਦੇ ਕੇ ਚਲੇ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀ ਤੇ ਇਸ ਸੱਤ ਮੈਂਬਰੀ ਕਮੇਟੀ ਤੋਂ ਵੀ ਉਹਨਾਂ ਨੇ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਨੂੰ ਰੱਖਿਆ ਕਿ ਮੈਨੂੰ ਫਾਰਗ ਕਰ ਦਿਓ ਤੇ ਦੂਸਰੇ ਜਿਹੜੇ ਪ੍ਰੋਫੈਸਰ ਕਿਰਪਾਲ ਸਿੰਘ ਮਢੂਗਰ ਉਹ ਤਾਂ ਸਾਰੀ ਦੁਨੀਆ ਜਾਣਦੀ ਆ ਕਿ ਉਹਨਾਂ ਨੂੰ ਤੁਹਾਡੇ ਲੀਡਰਾਂ ਨੇ ਇਹ ਅਸਤੀਫਾ ਤੋਂ ਦਵਾਇਆ ਤੇ ਉਹਦੇ ਵਿੱਚ ਪੰਜ ਮੈਂਬਰੀ ਕਮੇਟੀ ਦਾ ਤਾਂ ਕੋਈ ਰੋਲ ਹੀ ਨਹੀਂਗਾ ਸੋ ਇਹ ਨਹੀਂ ਸਾਨੂੰ ਪਤਾ ਲੱਗਦਾ ਕਿ ਤੁਸੀਂ ਉੱਥੇ ਰੋਜ਼ ਬੈਠੇ ਕਿਉਂ ਝੂਠੀਆਂ ਗੱਲਾਂ ਆਖਦੇ ਹੋ ਸਿੰਘ ਸੁਬਾਨ ਗਿਆਨੀ ਰਵੀਰ ਸਿੰਘ ਉਹਨਾਂ ਨੇ ਕਿਉਂ ਤੁਸੀਂ ਅੱਜ ਫੇਰ ਉਹਨਾਂ ਦੇ ਬਾਰੇ ਗਲਤ ਗੱਲਾਂ ਸੋਸ਼ਲ ਮੀਡੀਆ ਤੇ ਪਾ ਰਹੇ ਹੋ ਇਹ ਦੇਖੋ ਇਨਾ ਨੀਵਾ ਨਹੀਂ ਕਰਨਾ ਚਾਹੀਦਾ ਤੁਹਾਨੂੰ ਇਹ ਇਹਦਾ ਲੇਖਾ ਜੋਖਾ ਦੇਣਾ ਪਊਗਾ ਕਿਸੇ ਵਕਤ ਸਾਰਾ ਕੁਝ ਸਾਹਮਣੇ ਆ ਜਾਣਾ ਹੈ ਇਹ ਜਿਹੜੀ ਭੱਤੀ ਆ ਇਹਦਾ ਸਿੱਖ ਸੰਗਤ ਨੇ ਪੰਜਾਬੀਆਂ ਨੇ ਤੇ ਪੰਥਦਰਦੀਆਂ ਨੇ ਸਾਰੇ ਧਰਮਾਂ ਦੇ ਆਪਣੇ ਵਰਗਾਂ ਨੇ ਉਹਨਾਂ ਨੇ ਇਸ ਭੱਤੀ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਕਰਕੇ ਦੋ ਤਰੀਕ ਦੇ ਹੁਕਮਨਾਮੇ ਜਦੋਂ ਜਾਰੀ ਹੋਏ ਸਨ ਉਦੋਂ ਹੀ ਬੜੀ ਇੱਕ ਆਸ ਦੀ ਜਿਹੜੀ ਕਿਰਨ ਜਾਗ ਉੱਠੀ ਸੀ ਸਮੂਚੇ ਪੰਜਾਬੀਆਂ ਦੇ ਦਰਮਿਆਨ ਕਿ ਹੁਣ ਅਕਾਲੀ ਦਲ ਤਕੜਾ ਹੋ ਕੇ ਇਸ ਆਪਣੀ ਭਰਤੀ 'ਚੋਂ ਕਾਇਮ ਹੋ ਕੇ ਅੱਗੇ ਵਧੂਗਾ ਪੂਚੇ ਪੰਜਾਬੀ ਅਕਾਲੀ ਦਲ ਦਾ ਸਾਥ ਦੇਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ